ਖੇਤੀਬਾੜੀ ਮੰਤਰੀ ਨੇ ਸਾਫ਼ ਨਾ ਕਰਤੀ, ਕਹਿੰਦੇ ਹਜੇ ਸਾਡਾ ਕੋਈ ਪ੍ਰਾਵਧਾਨ ਨਹੀਂ ਹੈ, ਕਿਉਂਕਿ ਇਹ ਵੀ ਨਸ਼ਾ ਹੈ, ਉਹਨੂੰ ਨਸ਼ੇ 'ਚ ਐਦਾਂ ਤਾਂ ਫਿਰ ਸ਼ਰਾਬ ਵੀ ਨਸ਼ਾ ਜੀ।
ਅਜੇ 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 ਸ਼ਰਾਬ ਦੇ ਹੁਣ ਠੇਕੇ ਹੈਗੇ ਹੀ ਆ, ਹੁਣ ਉਹ ਕਿਸੇ ਨੂੰ ਲੋੜ ਹੁੰਦੀ ਹੈ ਤੇ ਉਹ ਪੀ ਲੈਂਦਾ, ਜੇ ਕਿਸੇ ਨੂੰ ਲੋੜ ਨਹੀਂ ਹੈਗੀ ਤੇ ਅੰਮ੍ਰਿਤਧਾਰੀ ਵੀ ਹੈਗੇ ਲੋਕ, ਤੇ ਇਸ ਕਰਕੇ ਜੇ ਕਿਸੇ ਨੂੰ ਲੋੜ ਹੋਊਗਾ ਤਾਂ ਖਾ ਸਕਦਾ, ਨਹੀਂ ਲੋੜ ਹੋਊ ਤਾਂ ਨਾ ਖਾਊਗਾ।
ਹਾਂ, ਹੂੰ ਹੂੰ
ਜੋ ਧਰਮਵੀਰ ਗਾਂਧੀ ਨੇ ਚੁੱਕੇ ਸੀ ਮੁੱਦੇ, ਮੈਂ ਉਹਨਾਂ ਨੂੰ ਸਮਝ ਲਓ ਵੀ ਦੁਬਾਰਾ ਉਹਨਾਂ ਨੇ ਹਾਂ ਪ੍ਰੋੜਤਾ ਕਰ ਰਹੇ ਆ, ਉਹਨਾਂ ਨੇ ਸੈਂਟਰ ਚੁੱਕੇ ਹੀ ਪੰਜਾਬ ਚੁੱਕੇ।
ਉਹਦੀ ਪ੍ਰੌੜਤਾ ਕਰ ਰਹੇ ਹੋ। ਕਾਫੀ ਸਾਰੇ ਪਖਵਾੜੇ ਤੋਂ ਇਹ ਗੱਲ ਆ ਰਹੀ ਸੀਗੀ ਕਿ ਉਹ ਸਿੰਥੈਟਿਕ ਨਸ਼ਿਆਂ ਤੋਂ ਹਟਾਉਣ ਲਈ ਜੇ ਗੱਲ ਕੀਤੀ ਜਾਏ ਤਾਂ ਐਦਾਂ ਦੀ ਸਪੋਰਟ ਸਿਸਟਮ ਚਾਹੀਦਾ ਹੈ।
ਜਿਹੜੀ ਭੁੱਕੀ ਫੀਮ ਉਹ ਤੋੜ ਆ, ਉਹ ਉਹਨਾਂ ਦੀ ਤੋੜ ਪੂਰੀ ਕਰ ਸਕਦੀ ਆ, ਤੇ ਭੁੱਕੀ ਫੀਮ ਉਹਨਾਂ ਦੀ ਜਾਨ ਨਹੀਂ ਲਊਗੀ, ਉਹ ਤੋਂ ਬਚ ਜਾਣਗੇ। ਉਹਦੇ ਚੋਂ ਜਿਹੜਾ ਜਾਨ ਬਚ ਜੂਗਾ, ਉਹ ਤੋਂ ਬਾਅਦ ਹੌਲੀ ਹੌਲੀ ਉਹਨੂੰ ਛੱਡਿਆ ਜਾ ਸਕਦਾ। ਇਹ ਜਿਹੜਾ ਸਿੰਥੈਟਿਕ ਨਸ਼ਾ ਨਾ, ਸਮੈਕ ਚਾਹੇ ਗੋਲੀਆਂ ਚਾਹੇ ਟੀਕੇ, ਇਹ ਸ਼ੁਕਰਾਣੂ ਜਿਹੜੇ ਬੱਚੇ ਬਣਾਉਣ ਵਾਲੇ ਉਹ ਖਤਮ ਕਰ ਦਿੰਦੇ ਆ। ਉਧਰ ਕੋਈ ਨਸ਼ਾ ਨਹੀਂ ਕਰਦਾ ਬੰਦਾ। ਇਹ ਉਹਨਾਂ ਦੀ ਖੇਤੀ ਆ, ਖੇਤੀ ਆਪਦੀ ਬੀਜਦੇ ਆ, ਵੱਢਦੇ ਤੇ ਆਪਦਾ ਸਰਕਾਰ ਨੂੰ ਦੇ ਦਿੰਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਅੱਜ ਸੱਤ ਮਾਰਚ ਵਿਧਾਨ ਸਭਾ ਸੈਸ਼ਨ ਦੇ ਵਿੱਚ Harmeet Singh Pathanmajra ਹੋਰਾਂ ਨੇ ਬਹੁਤ ਹੀ ਗੰਭੀਰ ਮਸਲਾ ਚੱਕਿਆ। ਆਪਣੀ ਸਰਕਾਰ ਤੋਂ ਵਿਧਾਇਕ ਆਮ ਆਦਮੀ ਪਾਰਟੀ ਦੇ ਮੈਂਬਰ ਨੇ, ਉਹਨਾਂ ਨੇ ਪੁੱਛਿਆ ਕਿ ਕੀ ਕੋਈ ਐਸਾ ਪ੍ਰਾਵਧਾਨ ਹੈਗਾ, ਕੀ ਕੋਈ ਐਸਾ ਪ੍ਰੋਵੀਜ਼ਨ ਹੈਗਾ ਕਿ ਪੋਸਤ ਦੀ Afeem ਦੀ ਖੇਤੀ ਦੀ ਸਰਕਾਰ ਕੋਈ ਇਜਾਜ਼ਤ ਦੇਵੇ ਜਾਂ ਇਸ ਤਰ੍ਹਾਂ ਦਾ ਕੁਝ ਪਾਲਿਸੀ ਬਣਾਈ ਜਾ ਰਹੀ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਅਸੀਂ ਦੇਖਿਆ ਕਿ ਪਿਛਲੇ ਦਿਨੀ ਪਿਛਲੀਆਂ ਸਰਕਾਰਾਂ ਦੇ ਵਿੱਚ ਖਾਸ ਕਰਕੇ ਪੰਜਾਬ ਦੀ ਗੱਲ ਕਰੀਏ ਤੇ ਨਸ਼ੇ ਦਾ ਮੁੱਦਾ ਲਗਾਤਾਰ ਜਿਹੜਾ ਹੈਗਾ ਉਹ ਚੋਣ ਮੈਨੀਫੈਸਟੋ ਦਾ ਹਿੱਸਾ ਰਹਿੰਦਾ ਰਿਹਾ ਔਰ ਬਹੁਤ ਹੀ ਗੰਭੀਰ ਸਮੱਸਿਆ ਹੈਗੀ ਹੈ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂ, ਧੰਨਵਾਦ ਜੀ ਤੁਹਾਡਾ।
ਅੱਜ Pathanmajra ਜੀ, ਤੁਸੀਂ ਆਪਣੇ ਹੀ ਸਰਕਾਰ ਨੂੰ ਇਹ ਸਵਾਲ ਕੀਤਾ ਹੈ ਕਿ ਕਿਸੇ ਵੀ ਤਰੀਕੇ ਦੀ Afeem ਪੋਸਤ ਦੀ ਜਿਹੜੀ ਹੈ ਉਹਦਾ ਇਜਾਜ਼ਤ ਦਿੱਤੀ ਜਾਏ ਕਿ ਕਿ ਨਹੀਂ, ਜਦਕਿ ਕ੍ਰਿਸ਼ੀ ਮੰਤਰੀ ਜੀ ਨੇ ਕਿਹਾ ਕਿ ਹਜੇ ਪ੍ਰਾਵਧਾਨ ਨਹੀਂ ਹੈਗਾ। ਤੁਹਾਨੂੰ ਕਿਉਂ ਲੱਗਦਾ ਹੈ ਕਿ ਇਹ ਮੁੱਦਾ ਬਹੁਤ ਜ਼ਰੂਰੀ ਹੈ? ਵੈਸੇ ਤਾਂ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੀ ਬਹੁਤ ਪ੍ਰੋਬਲਮ ਸੀ, ਨੌਜਵਾਨੀ ਗਲਤਾਨ ਹੋਈ ਸੀਗੀ, ਤੇ ਤੁਸੀਂ ਡੈਫੀਨੇਟਲੀ ਇਹਦੇ ਬਾਰੇ ਇਹੀ ਸੋਚਿਆ, ਕਿਉਂਕਿ ਕਾਫੀ ਸਾਰੇ ਪਖਵਾੜੇ ਤੋਂ ਇਹ ਗੱਲ ਆ ਰਹੀ ਸੀਗੀ ਕਿ ਉਹ ਸਿੰਥੈਟਿਕ ਨਸ਼ਿਆਂ ਤੋਂ ਹਟਾਉਣ ਲਈ ਜੇ ਗੱਲ ਕੀਤੀ ਜਾਏ ਤਾਂ ਐਦਾਂ ਦੀ ਸਪੋਰਟ ਸਿਸਟਮ ਚਾਹੀਦਾ ਹੈ।
ਤੁਸੀਂ ਜਿੰਨੇ ਵੀ ਪੱਤਰਕਾਰ ਮੇਰੇ ਵੀਰ ਆ, ਚਾਹੇ ਕੋਈ ਵੀ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ, ਤੁਸੀਂ ਇਹ ਦੱਸੋ ਵੀ ਅੱਜ ਜੋ ਸਾਡੇ ਪੰਜਾਬ ਦੀ ਹਾਲਾਤ ਆ, ਸਾਰੀਆਂ ਸਰਕਾਰਾਂ ਨੇ ਨਸ਼ਿਆਂ ਦੇ ਉੱਤੇ ਕਹਿ ਕੇ ਵੀ ਅਸੀਂ ਨਸ਼ੇ ਖਤਮ ਕਰਾਂਗੇ, ਅਸੀਂ ਐਂ ਕਰਾਂਗੇ, ਵੋਟਾਂ ਲਈਆਂ ਲੋਕਾਂ ਕੋਲ, ਪਰ ਕੁਛ ਵੀ ਨਹੀਂ ਹੋਇਆ।
ਜੀ।
ਉਹਦਾ ਰਿਜ਼ਲਟ ਬਹੁਤ ਘੱਟ। ਸਾਡੀ ਸਰਕਾਰ ਨੇ ਸਗੋਂ ਕੰਟਰੋਲ ਕੀਤਾ ਤੇ ਕਾਫੀ ਜ਼ਿਆਦਾ ਬੱਚੇ ਜਿਹੜੇ ਉਹ ਨਹੀਂ ਨੁਕਸਾਨੇ ਗਏ।
ਜੀ ਜੀ
ਪਿਛਲੀਆਂ ਸਰਕਾਰਾਂ ਦੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਬੱਚੇ ਜਿਹੜੇ ਉਹ ਖਤਮ ਹੋਏ ਆ। ਜਿਹੜਾ ਨਸ਼ੇ ਨੂੰ ਨਸ਼ਾ ਹੀ ਕੱਟ ਸਕਦਾ। ਜਿਹੜੀ ਭੁੱਕੀ ਫੀਮ ਆ, ਇੱਕ ਕੁਦਰਤੀ ਨਸ਼ਾ ਆ, ਦੂਸਰੀ ਆ ਖੇਤੀ।
ਖੇਤੀ ਦੇ ਵਿੱਚੋਂ ਹੀ ਇਹ ਪੈਦਾ ਹੋਈ ਅਫੀਮ ਆ, ਖੇਤੀ ਦੇ ਵਿੱਚੋਂ ਇਹ ਭੁੱਕੀ ਪੈਦਾ ਹੁੰਦੀ ਹੈ। ਖਸਖਸ ਆ, ਉਹ ਰੂਟੀਨ 'ਚ ਆਪਣੇ ਘਰਾਂ 'ਚ ਵਰਤੀ ਜਾ ਸਕਦੀ ਆ। ਸਾਰੀਆਂ ਦਵਾਈਆਂ ਦੇ ਵਿੱਚ ਅਫੀਮ ਜਿਹੜੀ ਉਹ ਵਰਤੀ ਜਾ ਸਕਦੀ, ਵਰਤੀ ਵਰਤ ਰਹੇ ਆਪਾਂ। ਅੱਜ ਸਿੰਥੈਟਿਕ ਨਸ਼ੇ ਨੂੰ ਛਡਾਉਣ ਵਾਸਤੇ ਸਾਡੇ ਕੋਲ ਸੈਂਟਰ ਖੁੱਲ੍ਹੇ ਸੀ, ਸੈਂਟਰਾਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਗਏ, ਉਹ ਥੋੜ੍ਹਾ ਚਿਰ ਉੱਥੇ ਰਹੇ, ਉਸ ਤੋਂ ਬਾਅਦ ਉਹ ਬੱਚੇ ਬਾਹਰ ਆਣ ਕੇ ਫਿਰ ਲੱਗ ਗਏ। ਉਹਨਾਂ ਦੀ ਜਿਹੜੀ ਤੋੜ ਉਹ ਪੂਰੀ ਨਹੀਂ ਹੁੰਦੀ। ਜਿਹੜੀ ਭੁੱਕੀ ਅਫੀਮ ਉਹ ਤੋੜ ਆ, ਉਹ ਉਹਨਾਂ ਦੀ ਤੋੜ ਪੂਰੀ ਕਰ ਸਕਦੀ ਆ ਤੇ ਭੁੱਕੀ ਅਫੀਮ ਉਹਨਾਂ ਦੀ ਜਾਨ ਨਹੀਂ ਲਊਗੀ, ਉਹ ਚੋਂ ਬਚ ਜਾਣਗੇ।
ਹੂੰ
ਉਹਦੇ ਚੋਂ ਜਿਹੜਾ ਜਾਨ ਬਚ ਜੂਗਾ, ਉਹ ਤੋਂ ਬਾਅਦ ਹੌਲੀ ਹੌਲੀ ਉਹਨੂੰ ਛੱਡਿਆ ਜਾ ਸਕਦਾ ਤੇ ਜਿਹੜਾ ਸਿੰਥੈਟਿਕ ਨਸ਼ਾ ਉਹਨੂੰ ਛੱਡਿਆ ਨਹੀਂ ਜਾ ਸਕਦਾ।
ਜੀ ਹੂੰ
ਹੌਲੀ ਹੌਲੀ ਛਡਾਉਂਦਾ ਛਡਾਉਂਦਾ ਤੋਂ ਬੰਦਾ ਛੁਟਕਾਰਾ ਪਾ ਸਕਦਾ ਆ। ਤੇ ਜਿਹੜੀ ਖੇਤੀ ਆ, ਉਹਦੇ ਜੇ ਖੇਤੀ ਹੋਊਗੀ, ਸਾਡੀ ਹਰ ਇੱਕ ਦਵਾਈ 'ਚ ਅੱਜ ਅਫੀਮ ਪੈਂਦੀ ਆ, ਉਹਦੇ ਨਾਲ ਸਾਡਾ ਜਿਹੜਾ ਰੈਵਨਿਊ ਵੀ ਵਧੂਗਾ ਤੇ ਕਿਸਾਨ ਵੀ ਬਚਣਗੇ। ਇਹ ਕਿਸਾਨਾਂ ਦੀ ਜਿਹੜੀ ਫਸਲ ਆ, ਇਹ ਫਸਲ ਆ, ਇਹ ਫਸਲ ਦੇ ਨਾਲ ਸਾਡਾ ਜਿਹੜਾ ਰੈਵਨਿਊ ਵੀ ਟਾਪ ਜਾਊਗਾ ਤੇ ਸਾਡੇ ਜਿਹੜੇ ਬੱਚੇ ਉਹ ਬਚਣਗੇ। ਅੱਜ ਇੱਕ ਸੌ ਛੱਤੀ ਜਿਹੜੇ ਬੇਬੀ ਟਿਊਬ ਬੱਚੇ ਰੱਖਦੇ ਆ, ਉਹ ਇੱਕ ਸੌ ਛੱਤੀ ਹਸਪੀਟਲ ਪੰਜਾਬ 'ਚ ਬਣ ਚੁੱਕੇ ਆ।
ਉਹੀ ਅੱਗੇ ਮੈਂ ਗੱਲ ਕਰਨ ਲੱਗੀ ਸੀ ਤੁਹਾਨੂੰ ਕਿ ਖਾਸ ਕਰਕੇ ਆਈਵੀਐਫ ਸੈਂਟਰਸ ਦੀ ਤੁਸੀਂ ਖਾਸ ਕਰਕੇ ਇਸ ਦੇ ਨਾਲ ਗੱਲ ਕੀਤੀ ਹੈ ਜੋੜ ਕੇ ਕਿ ਤੁਸੀਂ ਇਹਦੇ ਵਿੱਚ ਤੁਸੀਂ ਜਦੋਂ ਉਹਦਾ ਸਪਲੀਮੈਂਟ ਕੁਐਸਚਨ ਲਿਆ ਜਾਂ ਤੁਸੀਂ ਆਪਣੀ ਗੱਲ ਅੱਗੇ ਵਧਾਈ ਤਾਂ ਤੁਸੀਂ ਆਈਵੀਐਫ ਸੈਂਟਰਸ ਦੀ ਖਾਸ ਤੌਰ ਤੇ ਗੱਲ ਕੀਤੀ।
ਹਾਂ ਹਾਂਜੀ,
ਕਾਫੀ ਦੇਰ ਪਹਿਲੇ ਜਦੋਂ ਬਹੁਤ ਘੱਟ ਸੀਗੇ, ਬਠਿੰਡਾ ਜਾਂ ਫਿਰ ਜਲੰਧਰ ਜ਼ੋਨ 'ਚ ਸੀਗੇ, ਉਦੋਂ ਅਸੀਂ ਵੀ ਸਟੋਰੀਆਂ ਕਰਦੇ ਹੁੰਦੇ ਸੀ ਇਸ ਤੇ, ਉਦੋਂ ਅਲਰਟ ਕੀਤਾ ਗਿਆ ਸੀਗਾ ਕਿ ਐਵੇਂ ਦੇ ਹਾਲਾਤ ਜਿਹੜੇ ਨੇ ਬਣਦੇ ਆ ਰਹੇ ਨੇ। ਅੱਜ ਤੁਸੀਂ ਇਹ ਇਸ ਦੇ ਨਾਲ ਕਿਸ ਤਰੀਕੇ ਦੇ ਨਾਲ ਗੱਲਬਾਤ ਕੀਤੀ?
ਇਹ ਜਿਹੜਾ ਸਿੰਥੈਟਿਕ ਨਸ਼ਾ ਨਾ, ਸਮੈਕ, ਚਾਹੇ ਗੋਲੀਆਂ ਚਾਹੇ ਟੀਕੇ, ਇਹ ਸ਼ੁਕਰਾਣੂ ਜਿਹੜੇ ਬੱਚੇ ਬਣਾਉਣ ਵਾਲੇ ਉਹ ਖਤਮ ਕਰ ਦਿੰਦੇ ਆ।
ਹੂੰ
ਜਿਹੜੇ ਪੁਰਾਣੇ ਬਜ਼ੁਰਗ ਖਾਂਦੇ ਸੀ ਅਫੀਮ ਭੁੱਕੀ, ਆਪਣਾ ਘਰ ਦਾ ਕੰਮ ਵੀ ਕਰਦੇ ਸੀ, ਖੇਤੀ ਵੀ ਕਰਦੇ ਸੀ ਤੇ ਆਪਦਾ ਪਰਿਵਾਰ ਵੀ ਪਾਲਦੇ ਸੀ।
ਜੀ
ਇਹ ਜਿਹੜੇ ਨਸ਼ੇ ਆ, ਇਹ ਸਰੀਰ ਵੀ ਖਤਮ ਕਰਦੇ ਆ, ਜਾਨ ਵੀ ਲੈਂਦੇ ਆ।
ਜੀ
ਤੁਸੀਂ ਕਦੀ ਰਾਜਸਥਾਨ 'ਚ ਨਹੀਂ ਸੁਣੋਗੇ ਬੇਬੀ ਟਿਊਬ, ਕਦੀ ਐਮਪੀ ਮੱਧ ਪ੍ਰਦੇਸ਼ 'ਚ ਨਹੀਂ ਸੁਣੋਗੇ। ਜਿਹੜੀਆਂ ਸਟੇਟਾਂ ਦੇ ਵਿੱਚ ਇਹ ਸਮੈਕ ਜਾਂ ਸਿੰਥੈਟਿਕ ਨਸ਼ਾ ਨਹੀਂ ਹੈਗਾ, ਉੱਥੇ ਕੋਈ ਇਸ ਇਹਨਾਂ ਹਸਪੀਟਲਾਂ ਦੀ ਲੋੜ ਨਹੀਂ ਹੈਗੀ।
ਜੀ ਹੂੰ ਹੂੰ ਹੂੰ
ਉੱਥੇ ਠੇਕੇ ਵੀ ਹੈਗੇ ਆ, ਉੱਥੇ ਖੇਤੀ ਵੀ ਹੈਗੀ ਆ। ਉਹ ਖੇਤੀ ਦੇ ਨਾਲ ਮੈਂ ਨਹੀਂ ਕੋਈ ਸੁਣਿਆ ਵੀ ਉਹਨਾਂ ਉਹਨਾਂ ਸਟੇਟਾਂ ਦੇ ਵਿੱਚ ਨਸ਼ੇੜੀ ਲੋਕ ਵੇਖ ਬਹੁਤ ਵੇਖਣ ਨੂੰ ਮਿਲੇ ਆ ਜਾਂ ਉੱਥੇ ਸਾਰਾ ਘਰ ਘਰ ਨਸ਼ਾ ਹੋ ਗਿਆ।
ਹੂੰ
ਉੱਧਰ ਕੋਈ ਨਸ਼ਾ ਨਹੀਂ ਕਰਦਾ ਬੰਦਾ।
ਹੂੰ
ਇਹ ਉਹਨਾਂ ਦੀ ਖੇਤੀ ਆ, ਖੇਤੀ ਆਪਦੀ ਬੀਜਦੇ ਆ, ਵੱਢਦੇ ਤੇ ਆਪਦਾ ਸਰਕਾਰ ਨੂੰ ਦੇ ਦਿੰਦੇ ਆ।
ਜੀ
ਤੇ ਜਿਹੜੀਆਂ ਚੀਜ਼ਾਂ ਸਰਕਾਰ ਨੂੰ ਦਿੰਦੇ ਆ, ਉਹਦੇ ਨਾਲ ਉਹਨਾਂ ਨੂੰ ਖੇਤੀਬਾੜੀ ਨੂੰ ਫਾਇਦਾ ਵੀ ਹੁੰਦਾ। ਇਹ ਜਿਹੜੀਆਂ ਚੀਜ਼ਾਂ ਆ, ਮੈਂ ਤੁਹਾਨੂੰ ਇੱਕ ਗਰੰਟੀ ਕਰਦਾ ਵੀ ਜਿਹੜਾ ਭੁੱਕੀ ਅਫੀਮ ਤੇ ਬੰਦਾ ਲੱਗ ਜੂਗਾ, ਉਹਦੀ ਜਾਨ ਨਹੀਂ ਜਾਂਦੀ, ਉਹ ਬਚੂਗਾ।
ਜੀ
ਇਹ ਸ਼ੁਕਰਾਣੂ ਵੀ ਉਹਦੇ ਠੀਕ ਰਹਿਣਗੇ, ਆਪਦੀ ਜਾਨ ਵੀ ਬਚਾਊਗਾ, ਆਪਦਾ ਪਰਿਵਾਰ ਵੀ ਬਚਾਊਗਾ ਤੇ ਆਪਦੇ ਮਾਂ ਪਿਓ ਦਾ ਸਮਝ ਲਓ ਵੀ ਦੁਲਾਰਾ ਵੀ ਬਣ ਕੇ ਰਹੂਗਾ। ਹੌਲੀ ਹੌਲੀ ਉਹ ਨਸ਼ੇ ਨੂੰ, ਜਿਹੜੀ ਭੁੱਕੀ ਅਫੀਮ ਨੂੰ ਛੱਡ ਸਕਦਾ, ਸਿੰਥੈਟਿਕ ਨਸ਼ੇ ਨੂੰ ਨਹੀਂ ਛੱਡ ਸਕਦਾ।
Pathanmajra ਜੀ, ਤੁਸੀਂ ਅੱਜ ਔਨ ਰਿਕਾਰਡ ਇਹ ਗੱਲ ਵਿਧਾਨ ਸਭਾ ਦੇ ਫਲੋਰ ਤੇ ਕਹੀ ਹੈ। ਇਹਦੇ ਬਿਨਾਂ ਵੀ, ਕਿਉਂਕਿ ਦੋ ਸਾਲ ਹੋ ਗਏ ਤੁਹਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਆਏ ਹੋਏ, ਤੁਸੀਂ ਇਹ ਗੱਲ ਆਫ the camera ਜਾਂ ਆਫ the record ਵੀ ਕਿਤੇ ਆਪਣੇ ਖੇਤੀ ਮੰਤਰੀ ਨਾਲ, ਸਰਕਾਰ ਨਾਲ, ਮੁੱਖ ਮੰਤਰੀ ਜੀ ਨਾਲ ਇਹ ਬਹਿਸ ਕਰਦੇ ਰਹੇ ਹੋ ਵੀ ਇਸ ਤਰੀਕੇ ਦੀ ਹੋਣੀ ਚਾਹੀਦੀ? ਕਿਉਂਕਿ ਕਾਫੀ ਜਿਹੜੇ ਤੁਹਾਡੇ ਆਮ ਆਦਮੀ ਪਾਰਟੀ ਦੇ ਵਿੱਚ ਪਹਿਲੇ ਡਾਕਟਰ ਧਰਮਵੀਰ ਗਾਂਧੀ ਸੀਗੇ, ਉਹ ਵੀ ਬਹੁਤ ਜ਼ਿਆਦਾ, ਕਿਉਂਕਿ ਡਾਕਟਰ ਵੀ ਨੇ, ਚਲੋ ਉਹ ਗੱਲ ਵੱਖਰੀ ਹੈ ਕਿ ਅੱਜ ਵਿਛੜ ਗਏ ਤੁਹਾਡੇ ਤੋਂ, ਵਿਚਾਰਾਂ ਦੀ ਜਿਹੜੀ ਹੈ ਉਹ ਅਲੱਗ-ਅਲੱਗ ਹੋ ਸਕਦੀ ਹੈ।
ਅਸੀਂ
ਜੇ ਪੰਜਾਬ ਬਚਾਓ ਦੀ ਸਾਂਝੀ ਗੱਲ ਕੀਤੀ ਜਾਏ ਤੇ ਉਹ ਡਾਕਟਰ ਹੋਣ ਦੇ ਬਾਵਜੂਦ ਵੀ ਇਸ ਚੀਜ਼ ਨੂੰ ਜਿਹੜਾ ਕਾਫੀ ਇਸ ਦੀ ਹਿਮਾਇਤੀ ਸੀਗੇ, ਹਿਮਾਇਤ ਭਰਦੇ ਆ।
ਉਹ ਹਾਰਟ ਪੇਸ਼ੈਂਟ, ਹਾਰਟ ਦੇ ਡਾਕਟਰ ਨੇ।
ਹਾਂਜੀ।
ਜੇ ਉਹ ਹਾਰਟ ਦੇ ਡਾਕਟਰ ਨੇ ਇਹ ਰਿਕਮੈਂਡ ਕੀਤਾ ਸੀ ਵੀ ਲੋਕਾਂ ਦੀ ਜਾਨ ਬਚਾਉਣਗੇ, ਫਿਰ ਤੁਸੀਂ ਉਹਨਾਂ ਨੂੰ, ਮੈਂ ਮੈਂ ਡਾਕਟਰ ਨਹੀਂ ਹੈਗਾ, ਪਰ ਮੈਨੂੰ ਪਬਲਿਕ ਦਾ ਪਤਾ ਜੋ ਲੋਕ ਚਾਹੁੰਦੇ ਆ।
ਹਾਂ ਹਾਂ
ਹਰ ਇੱਕ ਬੰਦਾ ਇੱਥੇ ਕੁਐਸਚਨ ਲਾਉਣ ਤੋਂ ਡਰਦਾ ਸੀ ਵੀ ਸਾਡਾ ਮੁੱਦਾ ਬਣੂਗਾ, ਸਾਡੇ ਤੇ ਐਲੀਗੇਸ਼ਨ ਲੱਗੂਗਾ, ਪਰ ਇੱਥੇ ਅੱਜ ਸਾਰਿਆਂ ਨੇ ਮੇਰੀ ਹਮਾਇਤ ਕੀਤੀ ਆ।
ਹਾਂ ਹਾਂ
ਕੁਛ ਬੰਦੇ ਮੇਰੀ ਵਿਰੋਧਤਾ ਵੀ ਕਰਨਗੇ, ਪਰ ਜਿਹੜੀ ਪਬਲਿਕ ਉਹਦਾ ਕੀ ਰਿਸਪੌਂਸ ਆਉਂਦਾ ਉਹ ਦੋ ਚੌਂ ਦਿਨਾਂ 'ਚ ਪਤਾ ਲੱਗ ਜੂਗਾ। ਜਿਹੜੀ ਜਿਹੜੀ ਜੇ ਰਿਸਪੌਂਸ ਚੰਗਾ ਆਊਗਾ ਤਾਂ ਸਰਕਾਰ ਨੂੰ ਇਹਦੇ ਤੇ ਸੋਚਣਾ ਪਊਗਾ, ਤੇ ਇਹ ਜਿਹੜੇ ਖੇਤੀ ਆਊਗੀ ਇਹਦੇ ਨਾਲ ਸਾਡਾ ਪੰਜਾਬ ਬਚੂਗਾ, ਖਤਮ ਨਹੀਂ ਹੁੰਦਾ। ਤੇ ਜੋ ਜੋ ਧਰਮਵੀਰ ਗਾਂਧੀ ਨੇ ਚੁੱਕੇ ਸੀ ਮੁੱਦੇ, ਮੈਂ ਉਹਨਾਂ ਨੂੰ ਸਮਝ ਲਓ ਵੀ ਦੁਬਾਰਾ ਉਹਨਾਂ ਨੇ ਹਾਂ ਪ੍ਰੋੜਤਾ ਕਰ ਰਹੇ ਹਾਂ।
ਉਹਦੀ ਪ੍ਰੌੜਤਾ ਕਰ ਰਹੇ ਹੋ।
ਉਹਨਾਂ ਨੇ ਸੈਂਟਰ ਚੁੱਕੇ ਹੀ ਪੰਜਾਬ ਚੁੱਕੇ। ਜੇ ਉਹ ਸਹੀ ਮੁੱਦਾ ਸੀ ਉਹਨਾਂ ਨੇ ਚੁੱਕਿਆ। ਅੱਜ ਕਿਸੇ ਵੀ ਡਾਕਟਰ ਕੋਲ ਜਾਓ, ਜੇ ਉਹਨੂੰ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆਉਂਦੀ, ਅਗਲਾ ਕਹਿੰਦਾ ਯਾਰ ਥੋੜ੍ਹੀ ਅਫੀਮ ਖਵਾ ਲੈਣੀ। ਜੇ ਕਿਸੇ ਨੂੰ ਕੋਈ ਹੋਰ ਅਟੈਕ ਹੁੰਦਾ, ਅਗਲਾ ਕਹਿੰਦਾ ਇਹਨੂੰ ਥੋੜ੍ਹਾ ਜਿਹਾ ਤੁਸੀਂ ਅਫੀਮ ਖਵਾ ਲੈਣੀ। ਉਹਦੇ ਨਾਲ ਬਚਦੇ ਆ ਲੋਕ, ਮਰਦੇ ਨਹੀਂ ਹੈਗੇ।
ਪਰ ਖੇਤੀਬਾੜੀ ਮੰਤਰੀ ਨੇ ਸਾਫ਼ ਨਾ ਕਰਤੀ, ਕਹਿੰਦੇ ਹਜੇ ਸਾਡਾ ਕੋਈ ਪ੍ਰਾਵਧਾਨ ਨਹੀਂ ਹੈ, ਕਿਉਂਕਿ ਇਹ ਵੀ ਨਸ਼ਾ ਹੈ, ਉਹਨੂੰ ਨਸ਼ੇ 'ਚ ਐਦਾਂ ਤਾਂ ਫਿਰ ਸ਼ਰਾਬ ਵੀ ਨਸ਼ਾ ਜੀ।
ਅਜੇ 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 ਸ਼ਰਾਬ ਦੇ ਹੁਣ ਠੇਕੇ ਹੈਗੇ ਹੀ ਆ।
ਹਾਂ।
ਹੁਣ ਉਹ ਕਿਸੇ ਨੂੰ ਲੋੜ ਹੁੰਦੀ ਹੈ ਤੇ ਉਹ ਪੀ ਲੈਂਦਾ, ਜੇ ਕਿਸੇ ਨੂੰ ਲੋੜ ਨਹੀਂ ਹੈਗੀ ਤੇ ਅੰਮ੍ਰਿਤਧਾਰੀ ਵੀ ਹੈਗੇ ਲੋਕ।
ਹੂੰ ਹੂੰ ਹੂੰ
ਤੇ ਇਸ ਕਰਕੇ ਜੇ ਕਿਸੇ ਨੂੰ ਲੋੜ ਹੋਊਗਾ ਤਾਂ ਖਾ ਸਕਦਾ, ਨਹੀਂ ਲੋੜ ਹੋਊ ਤਾਂ ਨਾ ਖਾਊਗਾ। ਪਰ
ਖਾਸ ਕਰਕੇ ਸਪੀਕਰ ਸਾਹਿਬ ਨੇ ਵੀ ਇਸ ਗੱਲ ਨੂੰ ਖਾਸ ਕਰਕੇ ਕਿਹਾ ਵੀ ਖੇਤੀਬਾੜੀ ਮੰਤਰੀ ਨੂੰ ਪੁੱਛਿਆ ਕਿ ਤੁਸੀਂ ਮੈਨੂੰ ਦੱਸਣਾ ਪਹਿਲੇ ਪੰਜਾਬ ਦੇ ਵਿੱਚ ਗੱਲ ਕਹੀ ਹੈ, ਤੇ ਇਹਦਾ ਮਤਲਬ ਹੈ ਗੱਲ 'ਚ ਕੋਈ ਤਾਂ ਵਜ਼ਨ ਹੋਣਾ।
ਸਾਰੇ ਨਾ ਜਿੰਨੇ ਵੀ ਐਮ ਐਲ ਏ ਆ, ਮੰਤਰੀ ਆ, ਐਮ ਪੀ ਆ, ਲੋਕ ਸਾਰਿਆਂ ਨੂੰ ਡਿਮਾਂਡ ਕਰਦੇ ਵੀ ਇਸ ਚੀਜ਼ ਦਾ ਤੁਸੀਂ ਖੇਤੀ, ਕਿਸਾਨਾਂ ਦਾ ਪੂਰਾ ਜ਼ੋਰ ਲੱਗਾ ਸੀ ਮੇਰੀ ਖੇਤੀ ਹੋਣੀ ਚਾਹੀਦੀ ਆ।
ਜੀ
ਇਹ ਲੋਕ ਇਹਦੇ ਨਾਲ ਸਹਿਮਤ ਹੀ ਹੋਣਗੇ, ਅਨਸਹਿਮਤ ਨਹੀਂ ਹੁੰਦੇ।
ਜੀ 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 ਜੀ
ਇਹ ਲੋਕਾਂ ਦੀ ਅੰਦਰਲੀ ਆਵਾਜ਼ ਆ ਵੀ ਇਹਦੀ ਖੇਤੀ ਹੋਵੇ, ਸਾਡੇ ਬੱਚਿਆਂ ਦੀ ਜਾਨ ਬਚੇ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ Harmeet Singh Pathanmajra, ਜਿਨ੍ਹਾਂ ਨੇ ਅੱਜ ਬਹੁਤ ਹੀ ਅਹਿਮ ਸਵਾਲ ਜਿਹੜਾ ਹੈ ਉਹ ਫਲੋਰ ਆਫ the house Punjab ਦੇ ਸਦਨ ਦੇ ਵਿੱਚ ਚੱਕਿਆ, ਔਰ ਉਹਨਾਂ ਨੇ ਖਾਸ ਕਰਕੇ ਕਿਹਾ ਕਿ ਨਸ਼ੇ ਦੇ ਵਿੱਚ ਜਿਹੜੀ ਸਾਡੀ ਜਵਾਨੀ ਖਰਾਬ ਹੋ ਰਹੀ ਸੀਗੀ ਔਰ ਉਸ ਦੇ ਨਾਲ ਹੀ ਜਿਹੜੇ ਰਿਲੇਟਡ ਪ੍ਰੋਬਲਮ ਹੋ ਰਹੀ ਸੀ ਇੰਪੋਟੈਂਸੀ ਦੀ, ਜਿਸ ਦੇ ਵਿੱਚ ਜਿਸ ਦੇ ਨਾਲ ਕਿ ਨੌਜਵਾਨ ਜਿਹੜੇ ਨੇ ਉਹ ਇੰਪੋਟੈਂਟ ਹੋ ਰਹੇ ਸੀਗੇ, ਔਰ ਉਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਨਜਿੱਠਣ ਦੇ ਲਈ ਔਰ ਉਹਨਾਂ ਨੂੰ ਨਸ਼ਿਆਂ ਤੋਂ, ਸਿੰਥੈਟਿਕ ਨਸ਼ਿਆਂ ਤੋਂ ਹਟਾਉਣ ਦੇ ਲਈ ਬਹੁਤ ਜ਼ਰੂਰੀ ਹੈਗਾ ਕਿ ਇਸ ਤਰੀਕੇ ਦਾ ਕੋਈ ਉਪਰਾਲਾ ਸਰਕਾਰ ਕਰੇ। ਪਰ ਉਹਨਾਂ ਨੇ ਕਿਹਾ ਕਿ ਹਜੇ ਬੇਸ਼ੱਕ ਸਰਕਾਰ ਨੇ ਇਸ ਦੇ ਬਾਰੇ ਹਾਮੀ ਨਹੀਂ ਭਰੀ ਹੈ, ਪਰ ਸਾਰੇ ਹਾਊਸ ਨੇ ਮੇਰੀ ਹਿਮਾਇਤ ਕੀਤੀ ਹੈ। ਬਾਕੀ ਹਾਊਸ ਬੇਸ਼ੱਕ ਥੋੜਾ ਹਿਚਕਿਚਾ ਰਿਹਾ ਸੀ ਇਸ ਗੱਲ ਤੋਂ ਕਿ ਉਹ ਸਵਾਲ ਲਾਇਆ ਜਾਏ ਜਾਂ ਨਾ, ਪਰ ਮੈਂ ਹਿੰਮਤ ਕਰਕੇ ਸਵਾਲ ਲਾਇਆ ਔਰ ਘੱਟੋ ਘੱਟ ਫਲੋਟ ਕੀਤਾ ਆਈਡੀਆ ਕਿ ਸਾਰਾ ਹਾਊਸ ਜਿਹੜਾ ਇਸ ਤੇ ਪੂਰੇ ਤਰੀਕੇ ਦੇ ਨਾਲ ਗੰਭੀਰਤਾ ਦੇ ਨਾਲ ਸੋਚੇ, ਔਰ ਆਉਣ ਵਾਲੇ ਦਿਨਾਂ 'ਚ ਜੇ ਇਹਦਾ ਰਿਸਪਾਂਸ ਸਰਕਾਰ ਨੂੰ ਲੱਗਿਆ ਕਿ ਲੋਕਾਂ ਦੇ ਵੱਲੋਂ ਕਾਫੀ ਹਾਂ ਪੱਖੀ ਆਇਆ, ਤਾਂ ਜ਼ਰੂਰ ਇਸ ਤੇ ਸਰਕਾਰ ਨੂੰ ਕੋਈ ਨਾ ਕੋਈ ਪਾਲਿਸੀ ਲੈ ਕੇ ਆਣੀ ਪਏਗੀ ਔਰ ਕੋਈ ਨਾ ਕੋਈ ਇਸ ਤੇ ਪ੍ਰਾਵਧਾਨ ਕਰਨਾ ਪਏਗਾ। ਉਹਨਾਂ ਨੇ ਕਿਹਾ ਕਿ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ, ਜਿਹੜੇ ਉਹਨਾਂ ਦੇ ਸਾਥੀ ਸੀਗੇ ਪਹਿਲੇ ਉਹਨਾਂ ਦੀ ਪਾਰਟੀ ਦੇ ਵਿੱਚ, ਡਾਕਟਰ ਹਾਰਟ ਦੇ ਡਾਕਟਰ ਨੇ, ਕਾਰਡਿਕ ਸਪੈਸ਼ਲਿਸਟ ਨੇ, ਔਰ ਜੇ ਉਹਨਾਂ ਨੇ ਇਸ ਦੀ ਤਜਵੀਜ਼ ਜਿਹੜੀ ਹੈ ਉਹ ਸੈਂਟਰ ਦੇ ਵਿੱਚ ਰੱਖੀ ਸੀ ਤਾਂ ਡੈਫੀਨਿਟਲੀ ਇਹ ਇੱਕ ਅਹਿਮ ਮਾਮਲਾ ਹੈਗਾ ਔਰ ਉਸੇ ਨੂੰ ਫੋਲੋ ਕਰਦੇ ਹੋਏ ਕਹਿੰਦੇ ਚਾਹੇ ਮੈਂ ਡਾਕਟਰ ਨਹੀਂ ਆ, ਪਰ ਜੇ ਐਡੇ ਵੱਡੇ ਡਾਕਟਰ ਨੇ ਇਸ ਚੀਜ਼ ਦੀ ਤਜਵੀਜ਼ ਰੱਖੀ ਹੈ ਤੇ ਉਸੇ ਚੀਜ਼ ਦੀ ਤਜਵੀਜ਼ ਜਿਹੜੀ ਹੈ ਮੈਂ ਆਪਣੀ ਸਦਨ ਦੇ ਵਿੱਚ ਆਪਣੀ ਸਰਕਾਰ ਦਾ ਬੂਹਾ ਜ਼ਰੂਰ ਖਟਖਟਾਇਆ ਕਿ ਪੁਰਾਣੀਆਂ ਜਿਹੜੀਆਂ ਰਿਵਾਇਤੀ ਪਾਰਟੀਆਂ ਦੀਆਂ ਸਰਕਾਰਾਂ ਸੀਗੀਆਂ ਜਾਂ ਪਾਰਟੀਆਂ ਸੀਗੀਆਂ, ਉਹਨਾਂ ਨੇ ਨਸ਼ੇ ਵੱਲ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਉਸ ਨਸ਼ੇ ਤੋਂ ਛੁਡਾਉਣ ਦੇ ਲਈ ਜਿਹੜਾ ਸਪੋਰਟ ਸਿਸਟਮ ਹੈਗਾ, ਉਹਦੇ ਲਈ Afeem ਦੀ ਖੇਤੀ ਨੂੰ ਕਿਤੇ ਨਾ ਕਿਤੇ ਤਰਜੀਹ ਦੇਣ ਦੀ ਗੱਲ ਜਾਂ ਸੰਭਾਵਨਾ ਨੂੰ ਮੈਂ ਜ਼ਰੂਰ ਫਲੋਰ ਆਫ the house ਤੇ ਰੱਖਿਆ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।